Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕੁਲਵਿੰਦਰ ਮਾਹੀ, ਲੈ ਕੇ ਹਾਜ਼ਰ ਹਾਂ ਦੁਪਹਿਰ ਦੀਆਂ ਖਾਸ ਖਬਰਾਂ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਖਬਰ ਆ ਰਹੀ ਹੈ ਦਿੱਲੀ ਤੋਂ। ਰਾਜਧਾਨੀ ਦਿੱਲੀ ਗੈਸ ਚੈਂਬਰ ਇਸ ਸਮੇਂ ਬਣ ਚੁੱਕਾ ਹੈ ਔਰ AQI level ਦੀ ਜੇਕਰ ਗੱਲ ਕਰੀਏ ਤਾਂ 400 ਤੋਂ ਪਾਰ ਹੋ ਚੁੱਕਾ ਹੈ, ਜਿਸ ਕਰਕੇ ਦਿੱਲੀ ਦੀ ਹਵਾ ਕਾਫੀ ਪ੍ਰਦੂਸ਼ਿਤ ਹੋ ਚੁੱਕੀ ਹੈ। ਲੋਕਾਂ ਦੇ ਹਾਲ ਮਾੜੇ ਹੋ ਚੁੱਕੇ ਨੇ। ਦੱਸ ਦਈਏ ਕਿ ਪ੍ਰਦੂਸ਼ਣ ਇੰਨਾ ਵੱਧ ਚੁੱਕਾ ਹੈ ਕਿ ਦੱਸਿਆ ਜਾ ਰਿਹਾ ਹੈ ਕਿ 22 ਲੱਖ ਦੇ ਕਰੀਬ ਦਿੱਲੀ ਦੇ ਵਿੱਚ ਜੋ ਬੱਚੇ ਨੇ, ਉਹਨਾਂ ਦੇ ਫੇਫੜੇ ਖਰਾਬ ਹੋਣ ਦੀ ਕਗਾਰ ਤੇ ਨੇ, ਕਿਉਂਕਿ ਇੰਨਾ ਜ਼ਿਆਦਾ ਇਹ ਪ੍ਰਦੂਸ਼ਣ ਹੈ। ਜੇਕਰ ਕਿਸੇ ਹੋਰ ਦੇਸ਼ ਦੇ ਵਿੱਚ ਇੰਨਾ ਪ੍ਰਦੂਸ਼ਣ ਹੁੰਦਾ ਤਾਂ ਇਸ ਸਮੇਂ ਲਾਕਡਾਊਨ ਦਾ ਐਲਾਨ ਹੋ ਜਾਣਾ ਸੀ, ਪਰ ਰਾਜਧਾਨੀ ਦੇ ਵਿੱਚ ਸਾਰੇ ਕੰਮ ਪਹਿਲਾਂ ਦੀ ਤਰ੍ਹਾਂ ਚੱਲ ਰਹੇ ਨੇ। ਪ੍ਰਦੂਸ਼ਣ ਦੇ ਉੱਤੇ ਰੋਕਥਾਮ ਦੇ ਕੁਝ ਵੀ ਨਹੀਂ ਕੀਤਾ ਜਾ ਰਿਹਾ, ਨਾ ਵਾਹਨਾਂ ਦੇ ਉੱਤੇ ਰੋਕ ਟੋਕ ਕੀਤੀ ਜਾ ਰਹੀ ਹੈ, ਨਾ ਸਕੂਲ ਬੰਦ ਕੀਤੇ ਜਾ ਰਹੇ ਨੇ ਅਤੇ ਨਾ ਹੀ ਆਫਿਸ ਵਗੈਰਾ ਬੰਦ ਕੀਤੇ ਜਾ ਰਹੇ ਨੇ, ਜਿਸ ਕਰਕੇ ਆਵਾਜਾਈ ਤਾਂ ਵਧ ਹੀ ਰਹੀ ਹੈ। ਦੂਸਰੇ ਪਾਸੇ ਜੋ ਲੋਕ ਨੇ ਉਹ ਇਸ ਪ੍ਰਦੂਸ਼ਣ ਦੀ ਲਪੇਟ ਵਿੱਚ ਆ ਰਹੇ ਨੇ, ਕਿਉਂਕਿ ਏਅਰ ਕੁਆਲਿਟੀ ਇੰਡੈਕਸ ਇੰਨਾ ਜ਼ਿਆਦਾ ਵਿਗੜ ਚੁੱਕਾ ਹੈ ਕਿ ਜੇਕਰ ਤੁਸੀਂ ਏਅਰ ਪਿਊਰੀਫਾਇਰ ਤੋਂ ਬਿਨਾਂ ਆਪਣੇ ਘਰ ਦੇ ਅੰਦਰ ਵੀ ਰਹਿੰਦੇ ਹੋ ਤਾਂ ਇੱਕ ਦਿਨ ਦੇ ਵਿੱਚ ਇੱਕ ਵਿਅਕਤੀ 25 ਤੋਂ 50 ਸਿਗਰਟਾਂ ਜਿੰਨਾ ਧੂੰਆਂ ਆਪਣੇ ਅੰਦਰ ਖਿੱਚ ਰਿਹਾ ਤੇ ਸਾਹ ਦੇ ਨਾਲ ਗੰਭੀਰ ਬਿਮਾਰੀਆਂ ਅਸੀਂ ਆਪਣੇ ਅੰਦਰ ਖਿੱਚ ਰਹੇ ਹਾਂ। ਖਾਸ ਤੌਰ ਤੇ ਰਾਜਧਾਨੀ ਦਿੱਲੀ ਦੇ ਵਿੱਚ, ਰਾਜਧਾਨੀ ਦਿੱਲੀ Red Zone ਦੇ ਵਿੱਚ ਆ ਚੁੱਕੀ ਹੈ। 412 ਤੱਕ AQI ਅੱਜ ਦਰਜ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਚਿੰਤਾ ਪੈਦਾ ਹੋ ਗਈ ਹੈ। ਹਾਲਾਂਕਿ ਇਸ ਨੂੰ ਲੈ ਕੇ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਵਿਰੋਧੀ ਪਾਰਟੀਆਂ ਦੇ ਵੱਲੋਂ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਸ ਪ੍ਰਦਰਸ਼ਨ ਨੂੰ ਵੀ ਖਦੇੜ ਦਿੱਤਾ ਗਿਆ। ਪਰ ਦੂਸਰੇ ਪਾਸੇ ਸਵਾਲ ਇਹੀ ਹੈ ਕਿ ਆਖਿਰ ਦਿੱਲੀ ਦੇ ਵਿੱਚ ਇਹ ਪ੍ਰਦੂਸ਼ਣ ਹੈ, ਇਹ ਕਦੋਂ ਖਤਮ ਹੋਵੇਗਾ? ਤਾਂ ਫਿਲਹਾਲ ਦਿੱਲੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅਗਲੀ ਖਬਰ ਦਾ ਰੁਖ ਕਰਾਂਗੇ। ਅਗਲੀ ਖਬਰ ਵੀ ਦਿੱਲੀ ਤੋਂ ਆ ਰਹੀ ਹੈ, ਜਿੱਥੇ ਏਅਰਪੋਰਟ ਸਿਸਟਮ ਫੇਲ ਹੋਇਆ। ਤੁਹਾਨੂੰ ਦੱਸ ਦਈਏ ਕਿ ਬੀਤੇ 2 ਦਿਨਾਂ ਦੇ ਵਿੱਚ ਦਿੱਲੀ ਏਅਰਪੋਰਟ ਦੇ ਵਿੱਚ ਕਈ ਜੋ ਫਲਾਈਟਾਂ ਨੇ ਉਹ ਲੇਟ ਹੋਈਆਂ ਸੀ। ਇਸ ਨੂੰ ਲੈ ਕੇ ਹੁਣ ਵੱਡਾ ਖੁਲਾਸਾ ਨਿਕਲ ਕੇ ਸਾਹਮਣੇ ਆ ਰਿਹਾ ਹੈ। ਦੱਸ ਦਈਏ ਕਿ ਦਿੱਲੀ ਏਅਰਪੋਰਟ ਦਾ ਜੋ ਸਿਸਟਮ ਹੈ, ਉਹ ਇੱਕ ਤਰੀਕੇ ਦੇ ਨਾਲ ਉਸ ਦੇ ਵਿੱਚ ਗੜਬੜੀ ਕਰਨ ਦੀ ਕੋਸ਼ਿਸ਼ ਕੀਤੀ ਗਈ। GPS system ਜੋ ਉੱਥੋਂ ਦਾ ਹੈ, ਉਸ ਦੇ ਨਾਲ ਛੇੜਛਾੜ ਕੀਤੀ ਗਈ ਸੀ, ਜਿਸ ਕਰਕੇ ਵੱਡਾ ਹਾਦਸਾ ਹੋ ਸਕਦਾ ਸੀ। ਦੱਸ ਦਈਏ ਕਿ ਜੋ ਫਲਾਈਟਾਂ ਲੈਂਡ ਕਰਦੀਆਂ ਨੇ ਤਾਂ ਇਸ ਦੌਰਾਨ GPS system ਨਾਲ ਛੇੜਛਾੜ ਕਰਕੇ ਪਾਇਲਟ ਨੂੰ ਗਲਤ ਲੋਕੇਸ਼ਨ ਦਿੱਤੀ ਜਾ ਰਹੀ ਸੀ। ਉਸ ਨੂੰ ਲੋਕੇਸ਼ਨ ਵਿੱਚ ਰਨਵੇ ਦੀ ਜਗ੍ਹਾ ਖੇਤ ਨਜ਼ਰ ਆ ਰਹੇ ਸੀ। ਹਾਲਾਂਕਿ ਬਾਅਦ ਵਿੱਚ ਮੈਨੂਅਲ ਜੋ ਏਅਰ ਟ੍ਰੈਫਿਕ ਕੰਟਰੋਲ ਹੈ ਤਾਂ ਉਸ ਦੇ ਜੋ ਗਾਈਡਲਾਈਨ ਮਿਲਦੀ ਹੈ ਤਾਂ ਉਸ ਦੇ ਆਧਾਰ ਦੇ ਉੱਤੇ ਪਾਇਲਟਾਂ ਦੇ ਵੱਲੋਂ ਲੈਂਡਿੰਗ ਕਰਵਾਈ ਗਈ ਔਰ ਲੈਂਡਿੰਗ ਦੇ ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ। ਲੈਂਡਿੰਗ ਕਾਫੀ ਸਮੇਂ ਬਾਅਦ ਹੋਈ, ਜਿਸ ਕਰਕੇ ਏਅਰ ਟ੍ਰੈਫਿਕ ਕੰਟਰੋਲ ਹੈ, ਜਿਸ ਕਰਕੇ ਜੋ ਏਅਰ ਟ੍ਰੈਫਿਕ ਹੈ ਉਹ ਵੱਧ ਗਈ ਔਰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਔਰ ਏਅਰ ਟ੍ਰੈਫਿਕ ਵਧਣ ਦਾ ਮਤਲਬ ਹੈ ਕਿ ਕਈ ਫਲਾਈਟਾਂ ਇੱਕੋ ਸਮੇਂ ਆਸਮਾਨ ਦੇ ਵਿੱਚ ਉੱਡ ਰਹੀਆਂ ਸੀ, ਜਿਸ ਕਰਕੇ ਲੋਕਾਂ ਨੂੰ ਕਾਫੀ, ਜੋ ਪਾਇਲਟ ਨੇ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਦੋਂ ਏਅਰ ਟ੍ਰੈਫਿਕ ਵੱਧ ਜਾਂਦੀ ਹੈ ਤਾਂ ਉਸ ਵਿੱਚ ਹਾਦਸੇ ਹੋਣ ਦਾ ਖਦਸ਼ਾ ਵੱਧ ਜਾਂਦਾ ਹੈ, ਜਿਸ ਕਰਕੇ ਪਾਇਲਟਾਂ ਦੇ ਵੱਲੋਂ ਬੀਤੇ 2 ਦਿਨਾਂ ਦੇ ਵਿੱਚ ਕਾਫੀ ਸਮਝਦਾਰੀ ਦਾ ਜੋ ਪ੍ਰਦਰਸ਼ਨ ਹੈ ਉਹ ਵੀ ਕੀਤਾ ਗਿਆ। ਹਾਲਾਂਕਿ ਪਰ ਇਹ ਵੱਡੀ ਖਬਰ ਹੈ ਕਿ ਜੀਪੀਐਸ ਸਿਸਟਮ ਦੇ ਨਾਲ ਛੇੜਛਾੜ ਕੀਤੀ ਹੈ, ਵੱਡਾ ਹਾਦਸਾ ਹੋ ਸਕਦਾ ਸੀ। 800 ਤੋਂ ਜ਼ਿਆਦਾ ਫਲਾਈਟਾਂ ਨੇ ਜਿਹੜੀਆਂ ਕਿ ਇਸ ਸਮੇਂ ਉੱਥੇ ਲੈਂਡ ਹੋਈਆਂ ਨੇ। ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਚੋਣਾਂ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਹੋ ਰਿਹਾ ਹੈ। ਦੱਸ ਦਈਏ ਕਿ ਬੀਤੇ ਕੱਲ੍ਹ ਤੋਂ ਉੱਥੇ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੇਟ ਨੰਬਰ 1 ਤੋੜ ਦਿੱਤਾ ਗਿਆ। ਦੂਸਰੇ ਪਾਸੇ ਪੁਲਿਸ ਉੱਥੇ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ ਹੈ। 2000 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਨੇ ਜੋ ਉੱਥੇ ਤਾਇਨਾਤ ਨੇ ਔਰ ਪੂਰੀ ਰਾਤ ਇਹ ਪ੍ਰਦਰਸ਼ਨ ਚੱਲਿਆ, ਅੱਜ ਵੀ ਇਹ ਪ੍ਰਦਰਸ਼ਨ ਚੱਲ ਰਿਹਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਲੀਡਰ ਇੱਥੇ ਪਹੁੰਚ ਰਹੇ ਨੇ। ਤਾਂ ਪ੍ਰਦਰਸ਼ਨ ਨੂੰ ਲੈ ਕੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕੈਂਪਸ ਦੇ ਤਿੰਨ ਗੇਟ ਨੇ ਜਿਨ੍ਹਾਂ ਦੇ ਉੱਤੇ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ। ਔਰ ਦੂਸਰੇ ਪਾਸੇ ਚੰਡੀਗੜ੍ਹ ਦੇ ਵਿੱਚ ਜੋ ਐਂਟਰੀ ਹੈ ਉਸ ਨੂੰ ਲੈ ਕੇ ਵੀ ਕਈ ਨਾਕਾਬੰਦੀ ਕੀਤੀ ਗਈ ਹੈ ਤਾਂ ਜੋ ਕੋਈ ਵੀ ਵਾਧੂ ਵਿਅਕਤੀ ਉੱਥੇ ਐਂਟਰ ਨਾ ਕਰ ਸਕੇ। ਖਾਸ ਤੌਰ ਤੇ ਉਹ ਲੋਕ ਜਿਹੜੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਤਾਂ ਉਹਨਾਂ ਨੂੰ ਰੋਕਣ ਦੀ ਕਵਾਇਦ ਕੀਤੀ ਜਾ ਰਹੀ ਹੈ। ਤਾਂ ਬਿਨਾਂ ਆਈਡੀ ਕਾਰਡ ਕਿਸੇ ਨੂੰ ਪੀਯੂ ਵਿੱਚ ਵੀ ਐਂਟਰੀ ਨਹੀਂ ਦਿੱਤੀ ਜਾ ਰਹੀ। ਚੰਡੀਗੜ੍ਹ ਦੇ ਸਾਰੇ ਬਾਰਡਰ ਸੀਲ ਕੀਤੇ ਜਾ ਰਹੇ ਨੇ, ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਉਸ ਚੰਡੀਗੜ੍ਹ ਦੇ ਵਿੱਚ ਪੁਲਿਸ ਨੇ ਪੂਰੇ ਤਰੀਕੇ ਦੇ ਨਾਲ ਮੁਸਤੈਦੀ ਵਧਾ ਦਿੱਤੀ ਹੈ। ਤਾਂ ਫਿਲਹਾਲ ਸੈਨੇਟ ਚੋਣਾਂ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨੀ ਕੇਂਦਰ ਦੇ ਵੱਲੋਂ ਸੈਨੇਟ ਅਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਨੋਟਿਸ ਜਾਰੀ ਕੀਤਾ ਗਿਆ ਸੀ। ਉਸ ਤੋਂ ਬਾਅਦ ਜਦੋਂ ਪ੍ਰਦਰਸ਼ਨ ਹੁੰਦੇ ਨੇ, ਵਿਦਿਆਰਥੀ ਸੜਕਾਂ ਦੇ ਉੱਤੇ ਉਤਰ ਆਉਂਦੇ ਨੇ, ਤਾਂ ਉਸ ਤੋਂ ਬਾਅਦ ਕੇਂਦਰ ਦੇ ਵੱਲੋਂ ਇਸ ਨੂੰ ਵਾਪਸ ਲਿਆ ਜਾਂਦਾ ਹੈ। ਪਰ ਆਪਣੇ ਨੋਟੀਫਿਕੇਸ਼ਨ ਵਾਪਸ ਲੈਣ ਤੋਂ ਬਾਅਦ ਹੁਣ ਇਲੈਕਸ਼ਨ ਦੀ ਜੋ ਤਰੀਕ ਹੈ ਉਹ ਐਲਾਨ ਨਹੀਂ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪ੍ਰਦਰਸ਼ਨ ਹੋ ਰਹੇ ਨੇ। 91 ਮੈਂਬਰ ਨੇ ਸੈਨੇਟ ਦੇ ਜਿਹੜੇ ਚੁਣੇ ਜਾ ਰਹੇ ਨੇ ਔਰ ਇਸ ਨੂੰ ਲੈ ਕੇ ਚੋਣ ਦੀ ਜੋ ਤਾਰੀਖ ਹੈ ਉਸ ਦਾ ਐਲਾਨ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਪਰ ਇਹ ਐਲਾਨ ਹਜੇ ਤੱਕ ਨਹੀਂ ਕੀਤਾ ਗਿਆ, ਜਿਸ ਕਰਕੇ ਵਿਦਿਆਰਥੀਆਂ ਦੇ ਵੱਲੋਂ ਵੱਡਾ ਪ੍ਰਦਰਸ਼ਨ ਇੱਥੇ ਵਿੱਢਿਆ ਗਿਆ ਹੈ। ਰੁਖ ਕਰਦੇ ਹਾਂ ਅਗਲੀ ਖਬਰ ਦਾ। ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਕਿ 11 ਕਰੋੜ ਦੀ ਇੱਕ ਵਿਅਕਤੀ ਦੀ ਲਾਟਰੀ ਨਿਕਲਦੀ ਹੈ ਤਾਂ ਉਸ ਦਾ ਪਤਾ ਨਹੀਂ ਲੱਗ ਰਿਹਾ ਸੀ। ਹਾਲਾਂਕਿ ਜਦੋਂ ਉਸ ਦਾ ਪਤਾ ਲੱਗ ਜਾਂਦਾ ਤਾਂ ਹੁਣ ਇੱਕ ਹੋਰ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਲੁਧਿਆਣਾ ਦੇ ਵਿੱਚ 1 ਕਰੋੜ ਲਾਟਰੀ ਦਾ ਜੇਤੂ ਨਹੀਂ ਲੱਭ ਰਿਹਾ। ਜੀ ਹਾਂ, 1 ਕਰੋੜ ਦੀ ਲਾਟਰੀ ਵਿਅਕਤੀ ਦੇ ਵੱਲੋਂ ਪਾਈ ਗਈ ਸੀ। ਨਾਗਾਲੈਂਡ ਦੀ ਸਰਕਾਰ ਦੇ ਵੱਲੋਂ ਇਹ ਜਿਹੜੀ ਲਾਟਰੀ ਭੇਜੀ ਜਾਂਦੀ ਹੈ ਤਾਂ ਉਹ ਲਾਟਰੀ ਇਹ ਪਾਈ ਗਈ ਸੀ। 2000 ਦੀ ਲਾਟਰੀ ਵਿਅਕਤੀ ਦੇ ਵੱਲੋਂ ਖਰੀਦੀ ਗਈ ਸੀ, ਪਰ ਲੋਟਰੀ ਜਿੱਤਣ ਤੋਂ ਬਾਅਦ ਇੱਕ ਮਹੀਨਾ ਹੋ ਚੁੱਕਾ, ਹਜੇ ਤੱਕ ਉਸ ਵਿਅਕਤੀ ਦਾ ਪਤਾ ਨਹੀਂ ਲੱਗ ਸਕਿਆ ਕਿ ਕਿਹਦੇ ਵੱਲੋਂ ਇਹ ਲੋਟਰੀ ਜਿੱਤੀ ਗਈ ਹੈ। ਹਾਲਾਂਕਿ ਦੁਕਾਨਦਾਰ ਦੇ ਵੱਲੋਂ ਰੋਜ਼ ਦੁਕਾਨ ਦੇ ਬਾਹਰ ਆ ਕੇ ਲੋਟਰੀ ਦਾ ਨੰਬਰ ਬੋਲਿਆ ਜਾਂਦਾ ਹੈ। ਉਸ ਦੇ ਵੱਲੋਂ ਢੋਲ ਵਜਾ ਕੇ ਸਾਰਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਜੇਕਰ ਕਿਸੇ ਦੀ ਲੋਟਰੀ ਨਿਕਲੀ ਹੈ ਤਾਂ ਉਹ ਇੱਥੇ ਆ ਕੇ ਦੱਸ ਸਕਦਾ ਹੈ। ਜੇਕਰ ਇਹ 1 ਕਰੋੜ ਦਾ ਬੰਪਰ ਕਿਸੇ ਦਾ ਨਿਕਲਿਆ ਹੈ ਤਾਂ ਲੋਟਰੀ ਨੰਬਰ ਉਸ ਦਾ ਨਾਲ ਬੋਲਿਆ ਜਾ ਰਿਹਾ। ਜੇਕਰ ਵਿਅਕਤੀ ਤੱਕ ਇਹ ਜਾਣਕਾਰੀ ਪਹੁੰਚਦੀ ਹੈ ਤਾਂ ਉਹ ਇੱਥੇ ਜਲਦ ਤੋਂ ਜਲਦ ਪਹੁੰਚੇ ਅਤੇ ਆਪਣੀ ਲੋਟਰੀ ਆ ਕੇ ਖਰੀਦ ਲਵੇ। ਜੇਕਰ ਇਸ ਨੂੰ ਹੋਰ ਥੋੜਾ ਸਮਾਂ ਪੈ ਗਿਆ ਤਾਂ ਇਹ ਲੋਟਰੀ ਫਿਰ ਕਿਸੇ ਕੰਮ ਨਹੀਂ ਆਵੇਗੀ ਔਰ ਜੋ ਵਿਅਕਤੀ ਹੈ ਫਿਰ ਉਹ ਇਸ ਲੋਟਰੀ ਦੇ ਉੱਤੇ ਆਪਣਾ ਕਲੇਮ ਨਹੀਂ ਕਰ ਸਕਦਾ। ਇਸ ਪੂਰੇ ਮਾਮਲੇ ਦੇ ਵਿੱਚ ਦੁਕਾਨਦਾਰ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਸਿੰਘ ਹੈਗਾ, ਏਕ ਓਮਕਾਰ ਏਜੰਸੀ, ਸ਼ਾਪ ਨੰਬਰ 49 ਪੰਜਾਬ।
ਅੱਜ ਢੋਲ ਵਜਾਇਆ ਜਾ ਰਿਹਾ, ਕੀ ਕਾਰਨ ਹੈ?
ਜੀ, ਕੱਲ ਰਾਤੀ 7 ਵਜੇ ਦਾ ਡਰਾ ਸੀਗਾ ਜੀ, 2000 ਵਾਲੀ ਟਿਕਟ ਸੀਗੀ, ਉਹ ਦੀਵਾਲੀ ਦੇ ਨੇੜੇ ਆਂਦੀ ਹੈ, ਠੀਕ ਹੈ, ਤੇ 20,000 ਟਿਕਟ ਛਪੀ ਸੀ, ਠੀਕ ਹੈ, ਜਿਹਦੇ ਵਿੱਚੋਂ ਸਾਡਾ ਕੀ ਕਹਿੰਦੇ ਪਹਿਲਾ ਪ੍ਰਾਈਜ਼ ਨਿਕਲਿਆ 1 ਕਰੋੜ ਦਾ, ਠੀਕ ਹੈ, ਜੋ ਕਿ ਆ ਨੰਬਰ ਹੈਗਾ, ਤੁਸੀਂ ਨੰਬਰ ਦੇਖ ਸਕਦੇ ਹੋ, 7565।
ਠੀਕ ਹੈ, ਇਸ ਦੁਕਾਨ ਤੋਂ ਵਿਕੀ?
ਠੀਕ ਹੈ, ਬੀ ਸੀਰੀਜ਼ ਦੇ ਵਿੱਚ।
ਠੀਕ, ਇਸ ਦੁਕਾਨ ਤੋਂ ਵਿਕੀ?
ਹਾਂਜੀ, ਇਸੇ ਦੁਕਾਨ ਤੋਂ ਵਿਕੀ ਹੈ ਜੀ, ਏਕ ਓਮਕਾਰ ਏਜੰਸੀ, ਸ਼ਾਪ ਨੰਬਰ 49 50 ਤੋਂ ਵਿਕੀ ਹੈ।
ਕਿੰਨੀ ਕੀਮਤ ਸੀ ਟਿਕਟ ਦੀ?
ਹਾਂਜੀ।
ਕਿੰਨੀ ਕੀਮਤ ਸੀ ਟਿਕਟ?
ਟਿਕਟ ਦੀ ਕੀਮਤ ਸੀਗੀ 1 ਕਰੋੜ ਜੀ, ਪਹਿਲਾ ਇਨਾਮ।
ਇਨਾਮ ਸੀਗਾ ਨਾ, ਕੀਮਤ ਕਿੰਨੀ?
2000 ਰੁਪਏ ਟਿਕਟ ਦੀ ਕੀਮਤ ਸੀ।
ਕਿੰਨੀਆਂ ਟਿਕਟਾਂ ਵਿਕੀਆਂ?
ਬੰਦਾ ਜੀ ਲੱਭ ਨਹੀਂ ਰਿਹਾ, ਕਿਉਂਕਿ ਬੰਦਾ ਨੇ ਨੰਬਰ ਨਹੀਂ ਸਾਨੂੰ ਦਿੱਤਾ, ਠੀਕ ਹੈ, ਨੰਬਰ ਗੁਪਤ ਰੱਖਿਆ ਉਹਨਾਂ ਨੇ ਤਾਂ ਕਰਕੇ।
ਅੱਛਾ, ਹੁਣ ਆਹ ਨੰਬਰ ਦਿਖਾ ਰਹੇ ਹੋ, ਕੀ ਕਹਿਣਾ ਚਾਹੋਗੇ? ਇਹਦੀ ਵੈਲਿਡਿਟੀ ਵੀ ਕਹਿੰਦੇ 1 ਮਹੀਨੇ ਦੀ ਹੁੰਦੀ ਹੈ।
ਹਾਂਜੀ, ਜ਼ਰੂਰ ਜੀ, ਵੈਲਿਡਿਟੀ 1 ਮਹੀਨੇ ਦੀ ਹੁੰਦੀ ਹੈ, 1 ਮਹੀਨੇ ਦੇ ਅੰਦਰ ਅੰਦਰ ਟਿਕਟ ਕਲੇਮ ਹੋ ਜਾਏਗੀ, ਠੀਕ ਹੈ, ਉਸ ਤੋਂ ਬਾਅਦ ਟਿਕਟ ਨਹੀਂ ਕਲੇਮ ਹੁੰਦੀ। 1 ਮਹੀਨੇ ਦੇ ਅੰਦਰ ਅੰਦਰ ਦਾ ਟਾਈਮ ਹੈਗਾ ਟਿਕਟ ਦੇ, ਕਸਟਮਰ ਆ ਕੇ ਕਲੇਮ ਕਰਾ ਸਕਦਾ।
ਕੀ ਕਹਿਣਾ ਚਾਹੋਗੇ ਜੇ ਉਹ ਸੁਣਦਾ ਹੋਵੇ ਆਵਾਜ਼?
ਸਾਡੀ ਕਸਟਮਰ ਨੂੰ ਇਹੀ ਅਪੀਲ ਹੈ ਕਿ ਜਲਦੀ ਜਲਦੀ ਦੁਕਾਨ ਤੇ ਆਓ, ਇੱਕ ਦੋ ਦਿਨ ਦੇ ਅੰਦਰ ਅੰਦਰ ਆ ਜਾਓ, ਚਾਹੇ ਮਹੀਨੇ ਦੇ ਅੰਦਰ ਆ ਜਾਓ, ਆਪਣੀ ਟਿਕਟ ਕਲੇਮ ਕਰਾ ਲਓ, ਠੀਕ ਹੈ, ਮੁੜ ਕੇ ਇਹ ਨਾ ਹੋਵੇ ਕਿ ਪਛਤਾਵਾ ਰਹਿ ਜਾਵੇ ਪਿੱਛੇ।
ਅੱਜ ਇਹ ਢੋਲ ਵਜਾਏ ਜਾ ਰਹੇ ਨੇ। ਆਪਣੇ ਕੋਲ ਕੱਲ ਨਾਗਾਲੈਂਡ ਵਾਲੀ 2000 ਮੰਥਲੀ ਵਿੱਚੋਂ 1 ਕਰੋੜ ਦਾ ਇਨਾਮ ਆਇਆ ਹੈ। ਇਸ ਕਰਕੇ ਇਹ ਢੋਲ ਵਜਾਏ ਜਾ ਰਹੇ ਨੇ ਤੇ ਸਾਡੀ ਹੈਟ੍ਰਿਕ ਹੋ ਚੁੱਕੀ ਹੈ। ਪਹਿਲਾਂ 20 ਲੱਖ ਦਾ ਇਨਾਮ ਆਇਆ ਤੇ 50 ਲੱਖ ਦਾ ਇਨਾਮ ਆਇਆ, ਹੁਣ 1 ਕਰੋੜ ਦਾ ਇਨਾਮ ਆਇਆ। ਏਕ ਓਮਕਾਰ ਏਜੰਸੀ, ਸ਼ਾਪ ਨੰਬਰ 49, ਸ਼ਾਪ ਨੰਬਰ 50।
ਇਸ ਸਾਲ ਦਾ ਤੀਜਾ ਇਨਾਮ ਹੈ ਜੀ।
ਇਸ ਸਾਲ ਦਾ ਤੀਜਾ ਇਨਾਮ, ਹੈਟ੍ਰਿਕ ਹੋ ਗਈ ਹੈ।
ਪੁਰਾਣੇ ਸਾਲ ਖਤਮ ਹੋਣ ਨੂੰ ਕੁਝ ਟਾਈਮ।
ਪੁਰਾਣੇ ਸਾਲ ਖਤਮ ਹੋਣ ਨੂੰ ਹਜੇ 2 ਮਹੀਨੇ ਬਾਕੀ ਨੇ, ਅੱਗੇ ਹੋਰ ਵੀ ਵੱਡਾ ਇਨਾਮ ਆਉਣ ਦੀ ਉਮੀਦ ਹੈ। ਮੈਂ ਪਹਿਲੇ ਵੀ ਕਿਹਾ ਸੀ, ਉਹ ਹਜੇ ਵੱਜੀ ਜਾਣਗੇ, ਹਜੇ ਜਾਰੀ ਰਹੇਗਾ। ਤੇ ਜਿੰਨੇ ਵੀ ਸਾਡੇ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਹੈ, ਲੋਕਾਂ ਦੀ ਦੁਆਵਾਂ ਕਰਕੇ ਹੀ ਸਾਡੇ ਕੋਲ ਇਨਾਮ ਲੱਗਦਾ ਹੈ, ਏਦਾਂ ਇਨਾਮ ਨਹੀਂ ਲੱਗਦਾ ਹੈ।
ਕੀ ਕਹੋਗੇ ਪੰਜਾਬ ਵਾਸੀਆਂ ਨੂੰ, ਕੀ ਕਹੋਗੇ?
ਪੰਜਾਬ ਵਾਸੀਆਂ ਨੂੰ ਇਹੀ ਕਹੂੰਗਾ ਮੈਂ ਕਿ ਟਿਕਟ ਪਾਣੀ ਚਾਹੀਦੀ ਹੈ, ਚਾਹੇ ਇੱਕ ਟਿਕਟ ਪਾਓ, ਟਾਈਮ ਦਾ ਕੁਛ ਨਹੀਂ ਪਤਾ ਹੁੰਦਾ, ਕਿਸਮਤ ਦਾ ਕੁਛ ਨਹੀਂ ਪਤਾ।
ਤਾਂ ਉਧਰ ਆਮਦਨ ਤੋਂ ਜ਼ਿਆਦਾ ਸੰਪਤੀ ਮਾਮਲੇ ਦੇ ਵਿੱਚ ਵਿਕਰਮ ਮਜੀਠੀਆ ਦੇ ਵੱਲੋਂ ਅੱਜ ਉਹਨਾਂ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਸੁਣਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਸੁਣਵਾਈ ਦੇ ਵਿੱਚ ਕੋਈ ਵੱਡਾ ਫੈਸਲਾ ਆ ਸਕਦਾ ਹੈ, ਕਿਉਂਕਿ ਬੀਤੇ ਕਾਫੀ ਸਮੇਂ ਤੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਚੱਲ ਰਹੀ ਹੈ। ਬੀਤੇ ਸਮੇਂ ਇਸ ਦੀ ਤਰੀਕ ਟਾਲ ਦਿੱਤੀ ਗਈ ਸੀ ਔਰ ਅੱਜ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ, ਜਿਸ ਵਿੱਚ ਵਿਕਰਮ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਕੋਈ ਵੱਡਾ ਫੈਸਲਾ ਆ ਸਕਦਾ ਹੈ। ਤਾਂ 25 ਜੂਨ ਨੂੰ ਗ੍ਰਿਫਤਾਰੀ ਕੀਤੀ ਗਈ ਸੀ ਵਿਜੀਲੈਂਸ ਦੇ ਵੱਲੋਂ ਵਿਕਰਮ ਮਜੀਠੀਆ ਦੀ ਔਰ ਆਮਦਨ ਤੋਂ ਵੱਧ ਜਾਇਦਾਦ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਵਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਵਿਕਰਮ ਮਜੀਠੀਆ ਦੇ ਵੱਲੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਅਰਜ਼ੀ ਲਗਾਈ ਗਈ ਸੀ। ਉਮੀਦ ਹੈ ਕਿ ਅੱਜ ਇਸ ਅਰਜ਼ੀ ਦੇ ਉੱਤੇ ਕੋਈ ਵੱਡਾ ਫੈਸਲਾ ਆ ਸਕਦਾ ਹੈ। ਤਾਂ ਫੈਸਲੇ ਤੋਂ ਪਹਿਲਾਂ ਉਹਨਾਂ ਦੀ ਟੀਮ ਦੇ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਪੋਸਟ ਵੀ ਸ਼ੇਅਰ ਕੀਤੀ ਗਈ ਹੈ, ਜਿਸ ਵਿੱਚ ਤਰਨਤਾਰਨ ਦੇ ਵੋਟਰਾਂ ਨੂੰ ਅਪੀਲ ਵੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਔਰ ਆਪਣੇ ਵਰਕਰਾਂ ਦੇ ਵਿੱਚ ਜੋਸ਼ ਭਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਤਾਂ 25 ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਵਿਕਰਮ ਮਜੀਠੀਆ ਨੂੰ। ਹਿਮਾਚਲ ਤੋਂ ਲੈ ਕੇ ਯੂਪੀ ਤੱਕ ਉਹਨਾਂ ਦੀ ਪ੍ਰਾਪਰਟੀ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਔਰ ਇਸ ਤੋਂ ਬਾਅਦ ਜੋ ਵਿਜੀਲੈਂਸ ਦੀਆਂ ਟੀਮਾਂ ਨੇ, ਉਹ ਹਿਮਾਚਲ, ਦਿੱਲੀ ਅਤੇ ਯੂਪੀ ਸਮੇਤ 25 ਥਾਵਾਂ ਦੇ ਉੱਤੇ ਰੇਡ ਕਰਦੀਆਂ ਨੇ, ਉਹਨਾਂ ਦੀ ਪ੍ਰਾਪਰਟੀ ਦੀ ਪਹਿਚਾਣ ਕਰਦੀਆਂ ਨੇ ਔਰ 6 ਜੁਲਾਈ ਤੋਂ ਵਿਕਰਮ ਮਜੀਠੀਆ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਵਿਜੀਲੈਂਸ ਬਿਊਰੋ ਦੀ ਜੋ ਰਿਮਾਂਡ ਤੇ ਉਹਨਾਂ ਨੂੰ ਰੱਖਿਆ ਗਿਆ ਸੀ, ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਇਸ ਸਮੇਂ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਇਸ ਮਾਮਲੇ ਦੇ ਵਿੱਚ ਲਗਾਤਾਰ ਸੁਣਵਾਈਆਂ ਵੀ ਚੱਲ ਰਹੀਆਂ ਨੇ। ਦੱਸਿਆ ਜਾ ਰਿਹਾ ਕਿ 22 ਅਗਸਤ ਨੂੰ ਚਾਰਜ ਸ਼ੀਟ ਵੀ ਦਾਖਲ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ। 40,000 ਪੰਨਿਆਂ ਦੀ ਇਹ ਚਾਰਜ ਸ਼ੀਟ, ਜਿਸ ਦੇ ਵਿੱਚ ਦਸਤਾਵੇਜ਼ੀ ਸਬੂਤ ਅਤੇ 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਵੀ ਸ਼ਾਮਲ ਨੇ। ਹਾਲਾਂਕਿ ਇਹ ਮਾਮਲਾ 2013 ਦਾ ਜੁੜਿਆ ਹੋਇਆ ਹੈ। ਈਡੀ ਦੀ ਜਦੋਂ ਜਾਂਚ ਈਡੀ ਦੇ ਵੱਲੋਂ ਕੀਤੀ ਗਈ ਸੀ, 6000 ਕਰੋੜ ਰੁਪਏ ਦੇ ਸਿੰਥੈਟਿਕ ਡਰੱਗ ਰੈਕਟ ਦਾ ਖੁਲਾਸਾ ਹੋਇਆ ਸੀ, ਤਾਂ ਉਸ ਤੋਂ ਬਾਅਦ ਮਾਮਲਾ ਉਹਨਾਂ ਦੇ ਨਾਲ ਜੋੜ ਕੇ ਆਮਦਨ ਤੋਂ ਜ਼ਿਆਦਾ ਸੰਪਤੀ ਦਾ ਇਹ ਮਾਮਲਾ ਬਣਾਇਆ ਗਿਆ, ਜਿਸ ਦੇ ਵਿੱਚ ਵਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਨਾਭਾ ਜੇਲ੍ਹ ਦੇ ਵਿੱਚ ਉਹ ਫਿਲਹਾਲ ਬੰਦ ਨੇ ਔਰ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਲਗਾਤਾਰ ਪਟੀਸ਼ਨ ਪਾਈ ਗਈ ਸੀ। ਹੁਣ ਪਟੀਸ਼ਨ ਦੇ ਉੱਤੇ ਸੁਣਵਾਈ ਹੋ ਰਹੀ ਹੈ, ਤਾਂ ਜ਼ਮਾਨਤ ਦੇ ਉੱਤੇ ਅੱਜ ਕੋਈ ਵੱਡਾ ਫੈਸਲਾ ਆ ਸਕਦਾ ਹੈ। ਤਾਂ ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਫਰੀਦਾਬਾਦ ਦੇ ਵਿੱਚ ਇੱਕ ਡਾਕਟਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਘਰ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਜੋ ਵਿਸਫੋਟਕ ਬਰਾਮਦ ਕੀਤਾ ਗਿਆ। ਇਸ ਤੋਂ ਇਲਾਵਾ ਅਸੌਲਟ ਰਾਈਫਲ ਉਹਨਾਂ ਦੇ ਘਰ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਫਰੀਦਾਬਾਦ ਦਾ ਰਹਿਣ ਵਾਲਾ ਇਹ ਡਾਕਟਰ, 300 ਕਿਲੋ RDX ਬਰਾਮਦ ਕੀਤਾ ਗਿਆ ਹੈ ਫਰੀਦਾਬਾਦ ਦੇ ਡਾਕਟਰ ਦੇ ਕੋਲੋਂ ਔਰ ਅਨੰਤਨਾਗ ਦਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਕਸ਼ਮੀਰ ਦਾ ਰਹਿਣ ਵਾਲਾ ਇਹ ਡਾਕਟਰ ਔਰ ਇੱਥੇ ਫਰੀਦਾਬਾਦ ਦੇ ਵਿੱਚ ਇੱਕ ਕਮਰਾ ਲੈ ਕੇ ਰਹਿ ਰਿਹਾ ਸੀ ਔਰ ਜਿਸ ਕਮਰੇ ਨੂੰ ਇਸ ਦੇ ਵੱਲੋਂ ਕਿਰਾਏ ਤੇ ਲਿਆ ਗਿਆ ਸੀ, ਤਾਂ ਉਸ ਦਾ ਇਸਤੇਮਾਲ ਇਸ ਤਰੀਕੇ ਦੇ ਨਾਲ RDX ਅਤੇ ਹੋਰ ਜੋ ਵਿਸਫੋਟਕ ਪਦਾਰਥ ਨੇ ਉਹ ਰੱਖਣ ਲਈ ਕੀਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ। ਤਾਂ ਦੱਸਿਆ ਜਾ ਰਿਹਾ ਕਿ ਆਦਿਲ ਅਹਿਮਦ ਨਾਮ ਹੈ, ਅਨੰਤਨਾਗ ਕਸ਼ਮੀਰ ਦਾ ਰਹਿਣ ਵਾਲਾ ਹੈ। 7 ਨਵੰਬਰ ਨੂੰ ਜੰਮੂ ਕਸ਼ਮੀਰ ਪੁਲਿਸ ਨੇ ਯੂਪੀ ਦੇ ਸਹਾਰਨਪੁਰ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਆਦਿਲ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਉਸ ਮਾਮਲੇ ਦੇ ਵਿੱਚ ਉਸਨੇ ਫਰੀਦਾਬਾਦ ਦੇ ਵਿੱਚ ਵਿਸਫੋਟਕ ਰੱਖੇ ਹੋਣ ਦੀ ਗੱਲ ਸਵੀਕਾਰ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ ਔਰ ਇਹ ਵਿਸਫੋਟਕ ਬਰਾਮਦ ਕੀਤਾ ਜਾਂਦਾ। ਤਾਂ ਇਸ ਤੋਂ ਪਹਿਲਾਂ ਅਨੰਤਨਾਗ ਦੇ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਇਹ ਪ੍ਰੈਕਟਿਸ ਕਰਦਾ ਸੀ। 2024 ਦੇ ਵਿੱਚ ਉੱਥੋਂ ਅਸਤੀਫਾ ਦੇ ਕੇ ਸਹਾਰਨਪੁਰ ਦੇ ਵਿੱਚ ਪ੍ਰੈਕਟਿਸ ਕਰਨ ਆ ਜਾਂਦਾ ਹੈ। ਤਾਂ ਜਿਸ ਤੋਂ ਬਾਅਦ 7 ਨਵੰਬਰ ਨੂੰ ਇੱਕ ਡਾਕਟਰ ਮੁਜਾਹਿਲ ਸ਼ਕੀਲ ਨੂੰ ਪੁਲਵਾਮਾ ਤੋਂ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਤਾਂ ਉਹ ਆਦਿਲ ਦੀ ਨਿਸ਼ਾਨਦੇਹੀ ਦੇ ਉੱਤੇ ਹੀ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਡਾਕਟਰ ਆਦਿਲ ਅਹਿਮਦ ਨੇ ਫਰੀਦਾਬਾਦ ਦੇ ਧੌਜ ਪਿੰਡ ਦੇ ਵਿੱਚ 3 ਮਹੀਨੇ ਪਹਿਲਾਂ ਕਿਰਾਏ ਦੇ ਉੱਤੇ ਕਮਰਾ ਲਿਆ ਸੀ। ਦੱਸ ਦਈਏ ਕਿ ਉਹ ਇੱਥੇ ਰਹਿੰਦਾ ਨਹੀਂ ਸੀ, ਸਿਰਫ ਉਸਦੇ ਕੋਲੋਂ ਇਹ ਸਮਾਨ ਰੱਖਿਆ ਜਾਂਦਾ ਸੀ, ਜਿਸ ਦੇ ਵਿੱਚ ਵਿਸਫੋਟਕ ਪਦਾਰਥ ਰੱਖੇ ਹੋਏ ਸੀ ਔਰ ਰਾਈਫਲਾਂ ਰੱਖੀਆਂ ਹੋਈਆਂ ਸੀ। ਫਿਲਹਾਲ ਪੁਲਿਸ ਨੇ ਯੂਆਪਾ ਦੇ ਤਹਿਤ ਉਸ ਦੇ ਉੱਤੇ ਕਾਰਵਾਈ ਕੀਤੀ ਹੈ ਔਰ ਮਾਮਲਾ ਦਰਜ ਕਰ ਲਿਆ ਹੈ। ਗੈਰ ਕਾਨੂੰਨੀ ਗਤੀਵਿਧੀਆਂ ਦੇ ਤਹਿਤ ਇਹ ਕੇਸ ਦਰਜ ਕੀਤਾ ਗਿਆ ਹੈ ਔਰ ਸੂਤਰਾਂ ਦੇ ਮੁਤਾਬਕ ਡਾਕਟਰ ਦੇ ਕੋਲ ਇਸ ਤਰ੍ਹਾਂ ਦੇ ਹਥਿਆਰ ਦੀ ਬਰਾਮਦਗੀ ਅੱਤਵਾਦ ਨਾਲ ਜੁੜੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਕਰਕੇ ਮੰਨੀ ਜਾ ਰਹੀ ਹੈ, ਜਿਸ ਕਰਕੇ ਉਸ ਦੇ ਉੱਤੇ ਇਹ ਮਾਮਲਾ ਦਰਜ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। 300 ਕਿਲੋ ਤੋਂ ਜ਼ਿਆਦਾ ਵਿਸਫੋਟਕ ਅਮੋਨੀਅਮ ਨਾਈਟ੍ਰੇਟ ਦੱਸਿਆ ਜਾ ਰਿਹਾ ਹੈ ਔਰ ਅਸੌਲਟ ਰਾਈਫਲ ਅਤੇ ਕਾਰਤੂਸ ਉਸ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ।
कुछ दिनों से फरीदाबाद पुलिस, हरियाणा पुलिस और J&K police का एक जॉइंट ऑपरेशन जारी था और ये अभी भी जारी है। मैं ये बताना चाहूँगा, ऑपरेशन अभी भी जारी है, जिसके अंतर्गत एक एंटी टेरर मॉड्यूल पे काम करते हुए हमारी दोनों की जॉइंट टीम ने यहाँ पे जो है काम किया, जिसके अंदर एक एक्यूज को पहले यहाँ से पकड़ा गया था, जिसका नाम है डॉक्टर मुजम्मिल, और इस पे आगे कार्रवाई करते हुए जो है कल जो है रेड्स की गई और जिसमें रेड्स के दौरान यहाँ पे लगभग 360 kg के आसपास इन्फ्लेमेबल मटेरियल है, जो कि संभावित अमोनियम नाइट्रेट है। मैं क्लियर करना चाहूँगा कि it is not RDX। मैं इस बात को क्लियर करूँगा क्योंकि कई जगह ये चल रहा है, तो मैं क्लियर करना चाहूँगा it's not RDX, तो ये इन्फ्लेमेबल मटेरियल है। इसके अलावा कई और ऐसा सामान जो टेरर एक्टिविटीज़ में जिनका संभावित इस्तेमाल किया जा सकता है, जैसे टाइमर्स, लगभग 20 टाइमर्स, टाइमर्स विद बैटरीज 4, और इसके अलावा कुछ अन्य सामान है जो है यहाँ बरामद किया गया है। साथ साथ ही जो है जो फायर आर्म्स में एक Kalashnikov rifle with 3 magazines and 83 live rounds, एक pistol with 8 live rounds, 2 empty cartridges और 2 एडिशनल मैगजीन्स है जो इनसे जो है रिकवरी की गई है। और इसके अंदर जो है अभी जो है कार्रवाई जो है दोनों की हमारी जॉइंट पुलिस की कार्रवाई जो है जारी है।
सर, एक AK-56 भी मिली है, AK-56 भी मिली है।
नहीं, it's not AK-56 जो है, it is Kalashnikov assault rifle है।
सर, ये यहाँ क्या करता था आरोपी जो पकड़ा गया है?
ये यहाँ पे जो है ये यूनिवर्सिटी में जो है पढ़ाता था, he was a doctor here.
Sir.
ਖਬਰਾਂ। ਇਸੇ ਤਰੀਕੇ ਦੇਸ਼, ਵਿਦੇਸ਼ ਅਤੇ ਪੰਜਾਬ ਦੀਆਂ ਵੱਡੀਆਂ ਖਬਰਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Jagbani ਟੀਵੀ।